ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਲਓ ਜੀ, ਅਸੀਂ ਆਏ ਹੋਏ ਹਾਂ, ਪਹੁੰਚੇ ਹਾਂ ਬਰਨਾਲੇ ਟਾਇਰਾਂ ਵਾਲਿਆਂ ਦੇ ਤੇ ਟਾਇਰ ਦੇਖਣ ਲੱਗੇ ਹੋਏ ਹਾਂ ਟਰੈਕਟਰ ਦੇ, ਆਪਣੇ ਮਿੱਤਰ ਦੇ ਟਰੈਕਟਰ ਦੇ ਪਵਾਉਣੇ ਸੀ, ਤਾਂ ਦਿਖਾਉਣੇ ਆ ਤੁਹਾਨੂੰ, ਸੌਦਾ ਹੋ ਰਿਹਾ। ਲਓ ਵੀ ਇਹ ਕਾਲਾ ਸ਼ੇਰਪੁਰ ਵਾਲਾ, ਇਹਦਾ ਟਰੈਕਟਰ ਲੈ ਕੇ ਆਏ ਆ
ਆਹ ਚੌਥਾ ਪੰਜਵਾਂ ਟਰੈਕਟਰ ਹੈ ਜੀ ਇੱਥੇ ਆਪਣੇ, ਪਹਿਲੀ ਵਾਰ ਪਾਏ।
ਤੇ ਆਹ ਖੜਾ, ਇਹਦੇ ਟਾਇਰ
ਪਰਲਾ ਟਾਇਰ ਜਮਾ ਬਹਿ ਗਿਆ ਆਪਣਾ।
ਉਹ ਨਹੀਂ, ਮਾੜਾ ਮੋਟਾ ਚਲੋ ਫਰਕ ਪੈ
ਪਵਾਉਣੇ ਆਪਾਂ ਨੇ।
ਜਿਹੜੀ ਅਲਾਈਅੰਸ ਦੀ ਖਾਸੀਅਤ ਇਹੀ ਹੈ ਕਿ ਬਰਾਬਰ ਘਸਦੇ ਨੇ ਉਹ ਸਾਰਾ, ਬਾਕੀ ਕੰਪਨੀਆਂ ਤੋਂ।
ਜਾਂਦਾ, ਇੰਨਾ ਤਾਂ ਫਰਕ ਹੈ ਨਹੀਂ ਜੀ। ਤੁਸੀਂ
ਯਾਰ ਤੁਸੀਂ ਜ਼ਿਆਦਾ ਉਹ ਕਰ ਦੋ ਜੀ ਹੁਣ।
ਉਹਦਾ ਬੜਾ ਫਰਕ ਹੈ ਜੀ, ਐਡੀ ਦੂਰੋਂ ਆਏ ਹਾਫ ਮਲੇਰਕੋਟਲੇ ਲਵੇ ਆਏ ਉਹਦੇ ਵੀ।
ਹੋਰ ਫਿਰ ਉਹਦੇ ਵੀਡੀਓ ਮੋਬਾਈਲ ਤੇ ਉਹਨੂੰ ਦਿਖਾਈ ਜਾਂਦੀ ਵੀ ਕੋਈ ਪੱਚੀ ਹਜ਼ਾਰ ਕੱਟਣੇ ਤਾਂ ਇੱਧਰ ਨੂੰ ਆ ਗਏ ਜੀ।
ਦੇਖੋ ਸੌਦਾ ਬਣਦਾ ਕਿਵੇਂ ਆ ਇਹਨਾਂ ਦਾ।
ਬਲੌਗ ਬਣਾਤਾ।
ਐ ਬਣਾਉਂਦੇ ਆ ਸੌਦਾ,
ਬਣਾਓ ਬਣਾਓ।
ਦੇਖਦੇ ਆ, ਨਹੀਂ ਫਿਰ ਗਾਂਹ ਦੇਖਾਂਗੇ ਹੋਰ ਦੁਕਾਨ ਤੇ।
ਤੂੰ ਕਿਹੜਾ ਪਾਣਾ ਹੈਗਾ? ਬਜਰਾ ਪਾਣਾ?
ਉਹ ਦੇਖ
ਉਹ ਦੇਖ ਲੈਂਦੇ ਕੀ ਕਰਦੇ ਨੇ ਜੀ, ਟਾਇਰ ਦਾ ਤੁਸੀਂ ਉਹਦਾ ਨਿਬੇੜੋ ਤੁਸੀਂ।
ਇਹਦਾ ਨਿਬੇੜੋ ਜੀ ਆਪਣੇ ਵਾਲਾ।
ਉਹ ਸਾਡੇ ਹੁਣ ਨਵੇਂ ਟਾਇਰਾਂ ਨਹੀਂ ਹੈਗੇ ਯਾਰ, ਦੋ ਸੌ ਘੱਟ।
ਮੈਂ ਫੋਨ ਕਰਿਆ।
ਵੀ ਦੋ ਵਜੇ ਤੱਕ ਮਾਰ ਦੂਗੇ ਫੋਨ ਹੈ।
ਹੋਰ ਵੀਰੇ ਯਾਰ, ਪੰਜ ਸੌ ਚੋਂ ਘੱਟ ਦੇ ਦੋ, ਸਾਢੇ ਸਾਢੇ ਪੱਚੀ ਦੇ, ਚੱਲ ਕੋਈ ਨਹੀਂ।
ਸਾਢੇ ਪੱਚੀ ਦੇ।
ਨਹੀਂ ਤੁਸੀਂ ਚੌਵੀ ਦਾ ਨਿਬੇੜੋ ਜੀ ਬਸ।
ਚੌਵੀ ਦੀ ਨਿਬੇੜੋ ਜੀ ਬਸ, ਹੁਣ ਬਾਈ ਨੇ ਕਹਿਤਾ ਇੱਧਰ
ਨਹੀਂ ਵੀਰੇ, ਚੌਵੀ ਵਾਲਾ ਤਾਂ
ਜਿਹੜਾ ਗੱਲ ਕਹਿ ਦੀ, ਚੱਲ ਚੌਵੀ ਕਹਿ ਤਾ ਇਹਨਾਂ ਨੇ, ਚੌਵੀ ਦੀ
ਹੋਰ ਆ ਚੌਵੀ ਦਾ ਕਰੋ ਜੀ ਮੈਂ।
ਮੂਰਲੀ ਪਵਾ ਲਾਂਗੇ, ਕੋਈ ਗੱਲ ਨਹੀਂ।
ਪੰਜ ਚਾਰ ਸੌ ਵੀ ਚੱਲ ਹੋਰ ਕੀ ਲੈਣਾ ਯਾਰ,
ਉਹ ਨਹੀਂ, ਤੁਸੀਂ
ਬਸ ਸਾਢੇ
ਚੱਲ।
ਨਿਬੇੜੋ ਜੀ ਬਸ।
ਪੱਚੀ ਦੇ ਦੇ।
ਉਹ ਨਹੀਂ, ਚੌਵੀ ਦਾ ਨਿਬੇੜੋ ਬਸ।
ਨਹੀਂ ਨਹੀਂ, ਬਸ ਚੌਵੀ ਦੀ ਨਿਬੇੜੋ ਜੀ ਬਸ ਹੁਣ ਤਾਂ।
ਬਸ।
ਨਹੀਂ, ਉਹ ਫਰਕ ਕੁਛ ਨਹੀਂ ਹੈਗਾ ਜੀ।
ਉਹ ਕਿੰਨਾ ਕੁ ਬੱਟਾ ਰਹਿ ਗਿਆ ਬਾਬੂ?
ਬਾਹਲਾ ਫਰਕ ਹੈ ਜੀ,
ਉਹ ਕਿੱਥੇ ਇੱਕ ਬੱਟਾ ਹੈਗਾ?
ਨਹੀਂ ਜੀ,
ਪੰਦਰਾਂ ਸੌ ਰੁਪਏ ਦਾ ਫਰਕ ਬਹੁਤ ਹੋ ਜਾਂਦਾ।
ਉਹ ਨਹੀਂ, ਕੋਈ ਉਹ ਨਹੀਂ,
ਤੁਹਾਨੂੰ ਕਾਹਦਾ ਫਰਕ ਪੈਣਾ ਜੀ? ਉਹ ਇਹ ਕੰਮ ਤਾਂ ਨਿਬੇੜੋ ਪਰਾਂ।
ਮੇਰਾ ਫਰਕ ਤਾਂ ਤੇਰੇ ਕੋਲ ਕਿਹਾ ਸੀ, ਕਦੇ ਫਰਕ ਮੰਗਿਆ ਨਹੀਂ ਆਏ ਬਾਬੂ ਉਹਦੇ ਨੂੰ। ਚਲੋ ਠੀਕ ਆ ਜੀ, ਹੁਣ ਚੌਵੀ ਦੀ ਨਿਬੇੜੋ।
ਉਹ ਸਾਢੇ ਪੱਚੀ ਦੇ ਦੇ।
ਉਹ ਨਹੀਂ ਨਹੀਂ, ਚੌਵੀ ਦੀ ਨਿਬੇੜੋ ਜੀ ਬਸ, ਐਂ ਨਾ ਹੁਣ ਕਰੋ।
ਨਹੀਂ ਨਹੀਂ, ਚੌਵੀ ਤੁਸੀਂ ਉਹ ਕਰ ਦਿਓ ਜੀ।
ਬਾਅਦ ਵੀ ਲਾਓ ਲਵੇ।
ਲਵਾਓ ਹੋਰ।
ਹੋਰ ਮੂਹਰਲੇ ਵੀ ਫਿਰ ਦੇਖਦੇ ਆ ਮੰਨੇ ਦੀ।
ਜੇ ਮੂਹਰਲੇ ਦੇਖ ਲੈਣਾ।
ਲਓ ਵੀ ਮਗਰਲੇ ਟਾਇਰਾਂ ਦਾ ਸੌਦਾ ਕਰਤਾ ਸਾਢੇ ਚੌਵੀ ਹਜ਼ਾਰ ਦਾ।
ਓਏ ਹੈਂਡ ਬ੍ਰੇਕ ਦੇਖ, ਹੈਂਡ ਬ੍ਰੇਕ ਲੱਗੇ।
ਮਗਰਲੇ ਟਾਇਰਾਂ ਨਾਲ ਇਹਨਾਂ ਨੂੰ ਦੇਣਾ ਸਾਢੇ ਚੌਵੀ ਹਜ਼ਾਰ ਰੁਪਈਆ, ਵਿੱਚ ਉਹ ਕਟਾਉਣੇ ਆ।
ਕੱਲ ਤਾਂ ਬੀਕੇ ਦੀ ਵਾਪਸ ਛੱਡਿਆ, ਬਜਰਾ ਸੁਪਰ ਛੱਡਿਆ ਹੈ।
ਉਹ ਤਾਂ ਆਪਣੇ ਕੋਈ ਪੱਚੀ ਦੀ ਗੱਲ ਹੋਈ ਸੀ ਬਾਬੂ ਜੀ।
ਕੰਮ ਅੜਿਆ ਪਿਆ ਇਹਨਾਂ ਦਾ, ਕਢਾਉਣਾ ਪਊ ਮੈਨੂੰ।
ਤੂੰ ਕਿਹੜਾ ਹੁਣ ਜ਼ੋਰ ਲਾ ਜ਼ੋਰ ਨਾਲ ਉਂਗਲ ਤੇ ਘੁਮਾਉਣਾ ਹੈਗਾ, ਹੁਣ ਤੁੱਕੇ ਹੀ ਬਲੌਗ ਬਣਾਦਾ।
ਲਓ ਵੀ ਮੂਹਰਲੇ ਟਾਇਰਾਂ ਦਾ ਵੀ ਲੱਗਿਆ ਸੌਦਾ ਕਰਨ। ਉਚਾਈ ਤਾਂ ਯਾਰ ਇੱਕੋ ਜਿਹੀ ਆ ਹਨਾ,
ਭੇਜਦਾ
ਉੱਚਾ ਤਾਂ ਉਨਾ ਹੀ ਆ।
ਫੋਨ ਦਾ ਯਾਰ ਐਂ ਲਾ ਦਿੰਦੇ ਚੱਲਦੇ ਅੱਧੇ ਲਿਖ ਲੈਂਦੇ ਆਪਾਂ ਕਿਹੜਾ ਵਿੱਚ ਲੋਨ ਲੋਨ ਵਧੀਆ ਬਈ ਹੈਗਾ ਵੀ
ਦੇਖੋ ਭਾਈ ਕਿਹੜਾ ਲੱਗਦਾ ਕਿਹੜਾ ਨਾ, ਪਰ ਮੈਨੂੰ ਆਹ ਵਧੀਆ ਨਹੀਂ ਲੱਗਦਾ ਯਾਰ।
ਤੇ ਆਪਾਂ ਨੂੰ ਇਹ ਵੀ ਇਹ ਹਨਾ।
ਨਹੀਂ, ਪੰਜ ਸੌ ਤਾਂ ਫਿਰ ਜ਼ਿਆਦਾ ਨਾ ਮਾਰ ਲਓ ਚੌਵੀ ਦਾ।
ਉਹ ਹਾਂ, ਪੰਜ ਸੌ ਕਰਨਾ ਲੋਨ ਨਾਲ ਵੀ ਪੰਜ ਸੌ ਰੁਪਇਆ ਉਹ ਕਰਾਂਗੇ।
ਹੂੰ, ਚਲੋ ਦੇਖਦੇ ਆਂ ਫਿਰ।
ਫਰਕ ਤੇ ਕਾਹਦਾ ਗੱਲ ਪਤਾ ਨਹੀਂ।
ਆਹ ਤਾਂ ਪਵਾਤਾ ਗੁੱਡੀਅਰ ਦਾ ਜੋੜਾ ਬਜਰਾ ਸੁਪਰ।
ਇੰਨੇ ਪੰਜ ਸੌ ਦਾ।
ਦੇਖੋ ਜੀ, ਲੈ ਸੌਦਾ ਹੁੰਦਾ।
ਹਰਪ੍ਰੀਤ ਕਢਾ ਇਹਨਾਂ ਦਾ ਸੌਦਾ।
ਉਹ ਵੀ ਜਿਹੜੀ ਉਹ ਵੀ ਕਰੇਜ ਲੱਗਿਆ ਅੱਜ ਵੀ ਸਮੇਂ ਤੋਂ ਸੁਣਦੇ ਚੱਲਦੇ ਨੇ, ਹੁਣ ਆਹ ਚੀਜ਼ ਚੱਲਦੀ ਹੈਗੀ। ਦੋਨੇ ਚੱਲੀ ਜਾਂਦੇ ਨੇ। ਬਾਹਰ ਇਹਦਾ ਵੀ ਮੂੰਹ ਲੱਗਦਾ, ਮੂੰਹ ਪਾਲਾ ਕਿ ਤੇਰੇ ਮਨ ਨੂੰ ਫਿੱਟ ਲੱਗਦਾ।
ਉਹ ਯਾਰ ਆਹ ਵਾਲਾ ਗਗਨੇ ਵਧੀਆ ਰਹੇਗਾ।
ਇਹਦੇ ਨਾਲ ਉੱਚਾ ਰਹੂਗਾ ਹੈ।
ਆਹ ਚੀਜ਼ ਚੌੜੀ ਸੋਹਣੀ ਵੀ ਲੱਗਦੀ ਆ।
ਪੂਰਾ ਜੀ ਹੱਕ ਰੈੱਟ ਤੇ ਹੱਥ ਨੂੰ ਤਾਂ ਤੂੰ ਪਾਉਣਾ ਦਾ ਜਾ ਕੇ ਠੀਕ ਹੈ, ਹਵਾ ਦਾ ਉਹ ਤਾਂ
ਚਾਰ ਜਾਣੇ।
ਆਹ ਚੌੜੀ ਸੋਹਣੀ ਵੀ ਲੱਗਦੀ ਆ ਕਾਲਿਆ।
ਉੱਚਾ
ਮੇਰੇ ਵਾਲੇ ਤੇ ਮਾੜੇ ਲੱਗਦੇ ਨੇ ਆਹ ਪਾਏ ਹੋਏ।
ਉਹ ਗੱਲ ਕਰਨਾ ਕਿ ਉੱਚਾ ਜਿਹਾ ਨਹੀਂ ਹੋਵੇ ਹਲੇ ਟਰੈਕਟਰ ਉੱਚਾ ਦੇਖਣਾ ਵੀ ਆਮ ਹੀ ਭੱਜ ਦੇ ਵੀ ਉਹਦਾ ਮਾੜਾ ਮੋਟਾ
ਇਹ ਟਰੈਕਟਰ ਦੇਖ ਲਈ ਬਾਈ, ਆਹ ਪਾ ਕੇ ਟਰੈਕਟਰ ਮੂਹਰੋਂ ਉੱਚਾ ਉੱਠੂਗਾ, ਪਿੱਛੋਂ ਨਹੀਂ ਮਾਰੂਗਾ।
ਆਹ ਤਾਂ ਇਹਦੀ ਘਸਾਈ ਵਾਲੀ ਹੈ ਪੂਰੀ, ਇਹਦੀ ਕੰਪਲੀਟ ਹੋਣਾ ਕਿ ਜਿਵੇਂ ਜਿੰਨੀ ਘਸਾਈ ਉਨੀ ਕੁ ਖਾ ਲਿਆ। ਆਹ ਟਾਇਰਾਂ ਦੇ ਮੰਨ ਲਾ ਕੋਈ ਟਰੈਕਟਰ ਥੋੜਾ ਉੱਪਰ ਨਹੀਂ ਕੀਤਾ ਗਿਆ ਕਰਦੇ ਹੁੰਦੇ ਬਣਾਈ ਦੀ ਫਿਰਦੇ ਮੁੰਡੇ ਜੀ ਉਸ ਤਰ੍ਹਾਂ ਉਹ ਦੇਖ ਲਓ, ਉਹ ਬਰੋਬਰ ਦੀ ਹੋਊ, ਉਹ ਬਰੋਬਰ ਜੀ ਦੇ ਰਹਿ
ਲਓ ਬਈ ਇੱਥੇ ਪੁੱਛਦੇ ਆ, ਪੰਜਾਬ ਵਾਲਿਆਂ ਦੇ ਆਏ ਆ, ਗਲੀ 'ਚ ਦੁਕਾਨ ਆ ਇਹਨਾਂ ਦੀ। ਆਪਾਂ ਸਿਸਟਮ ਲਵਾਉਣਾ ਗਾ ਉਹ 'ਤੇ ਛਤਰੀ 'ਤੇ
ਮੈਂ ਤਾਂ ਹੀ ਤੈਨੂੰ ਕਹਿਣਾ
ਤੇਰਾ ਆਪਣਾ ਕਿਹੜਾ ਕੋਈ
ਮਿਊਜ਼ਿਕ ਸਿਸਟਮ, ਤੇ ਉਹਦੇ ਬਾਰੇ ਪੁੱਛਦੇ ਆ ਆਪਾਂ। ਉਹਦੀਆਂ ਐਂਗਲਾਂ ਜਿਹੀਆਂ ਲੈਣੀਆਂ ਨੇ ਪੇਟੀ ਧਰਨ ਵਾਲੀਆਂ, ਲੇਜ਼ਰ ਕਟਿੰਗ ਵਾਲੀਆਂ, ਉਹ ਮਿਲਦੀਆਂ ਨੇ ਇੱਥੋਂ ਕਿ ਨਹੀਂ ਮਿਲਦੀਆਂ, ਉਹ ਦੇਖਦੇ ਆ। ਦੋਨੇ ਪਾਸੇ ਦੁਕਾਨ ਆ ਇਹਨਾਂ ਦੀ। ਲਓ ਜੀ, ਇੱਕ ਪਾਸੇ ਤਾਂ ਆਹ ਟਾਇਰ ਪਾ ਕੇ ਦੇਖਿਆ ਮੂਹਰਲਾ ਆਪਾਂ ਨੇ, ਤੇ ਇੱਕ ਪਾਸੇ ਦੂਜਾ ਰੇੜੀ ਵਾਲਾ ਆਹ ਟਾਇਰ ਪਾਇਆ।
ਨਵਾਂ ਫੈਸ਼ਨ ਚੱਲ ਪਿਆ ਗਿਆ।
ਤੂੰ ਪਰੇ ਰਹੀਂ।
ਆਹ ਬੰਦੇ ਨੇ ਪਵਾਇਆ ਗਿਆ।
ਇਹ ਤੁਸੀਂ ਦੋਨੇ ਸਿਲੈਕਟ ਕਰ ਲਓ ਬਈ ਹੁਣ ਕਿਹੜਾ ਰੱਖਣਾ। ਲਓ ਜੀ, ਇਹ ਦੋਨੇ ਭਾਈ ਨੇ, ਇਹਨਾਂ ਦਾ ਟਰੈਕਟਰ ਆ ਤੇ ਹੈਂ।
ਆਏ ਤਾਂ ਕਿਹੜਾ ਰੱਖਣਗੇ? ਪਰਲਾ ਰੱਖਣਗੇ। ਹਾਂ, ਉਹ ਫਿਰ
ਹਾਂ ਯਾਰ, ਲੱਗਦਾ ਹੀ ਪਰਲਾ ਸੋਹਣਾ, ਨਾਲੇ ਚੜਾਈ 'ਚ ਨਹੀਂ ਹੈਗਾ ਟਾਇਰ, ਚੌੜਾ ਘੱਟ ਆ।
ਉਹ ਮੈਂ ਬਰਨਾਲੇ ਗਿਆ ਹੋਇਆ ਗਾ, ਤੈਨੂੰ ਕਿਹਾ ਕਿ ਉਹਦਾ ਨੰਬਰ ਦਾ ਨੰਬਰ ਲੱਗਦਾ ਨਹੀਂ ਹੈਗਾ, ਸਿੰਮ ਉਹਦਾ ਖਰਾਬ।
ਤੇ ਆਹ ਸੋਹਣਾ ਲੱਗਦਾ ਚੌੜਾ ਟਾਇਰ ਨਾਲੇ।
ਹਾਂ, ਪਾਉਣਗੇ। ਕੌਣ ਸਾ ਪਵਾ ਦੇ, ਇਹ ਰੱਖ ਲਈਏ।
ਦੇਖੋ ਜੀ ਕਿਹੜਾ ਪਾਉਂਦੇ ਆ, ਕਿਹੜਾ ਸਿਲੈਕਟ ਕਰਦੇ ਆ ਇਹ।
ਹੈ ਬਈ।
ਹਾਂ, ਦਸ ਕੇ ਤਾਂ ਐ ਲੱਗੂ ਰਾਹ ਨਹੀਂ ਤਾਂ ਐ ਲੱਗੂ।
ਇਹ ਆਹ ਚੀਜ਼ ਚਾਚਾ ਹਾਂ ਐ ਉਹ ਅਗਲੇ ਆਪਣਾ ਦਾ ਉਹ ਕਸਿਆ ਹੋਇਆ ਨਾ ਲੱਗਣਾ ਨਹੀਂ ਹੈਗਾ ਕਿੱਧਰ ਸੀ ਖਾਂਦਾ ਗਾ।
ਉਹਦਾ ਉਹ ਅੱਗਾਂ ਦੀ ਲੱਗਣ ਲੱਗ ਜੂਗਾ।
ਉਹਦਾ ਪਤਾ ਨਹੀਂ ਲੱਗਦਾ ਇਹ ਆਪਣੇ ਵਾਲੇ।
ਦੇਖ ਲਓ ਜਿਵੇਂ ਲੱਗਦਾ ਹੈਗਾ ਕਸਿਆ ਦਾ ਯਾਰ, ਕਹਿੰਦਾ ਆਹ ਚੀਜ਼ ਨਹੀਂ
ਦੇਖੋ ਸਲਾਹ ਬਣਾ ਰਹੇ ਨੇ ਕਿਹੜਾ ਰੱਖਣਾ ਕਿਹੜਾ ਨਹੀਂ।
ਜਿਹੜਾ ਰੱਖਣਾ ਦੇਖ ਲਓ, ਜਿਹੜਾ ਲੋ ਨਹੀਂ ਨਹੀਂ ਕੋਈ ਹੈ ਫੜ ਕੇ ਚੱਕ ਕੇ ਭਲਾ ਕੀ ਹੋ ਗਿਆ ਉਹ ਸਾਰੇ ਸਾਰੇ ਤੂੰ ਫੜ ਕੇ ਇਧਰੋਂ ਜਾ ਕਰਨਾ, ਇਧਰੋਂ ਜਾ ਕਰਨਾ, ਠੀਕ ਹੈ, ਦੋਵਾਂ ਨੇ ਬੰਦ ਖੋਲ ਰੱਖੀ।
ਅੱਧੇ ਕਟਾਉਣ ਆਉਂਗਾ ਤੂੰ, ਅੱਧੀ ਕਟਾਉਂਗਾ ਮੈਨੂੰ ਇੰਨਾ ਪਤਾ ਹੈਗਾ, ਠੀਕ ਆ। ਅੱਧੇ ਦਾ ਤੇਰੇ ਰੇਟ ਤੇ ਇਹਨਾਂ ਨੇ ਇਹ ਵੀ ਅੱਧੇ ਨਹੀਂ ਕੱਟਣੇ, ਤੂੰ ਵੀ ਅੱਧੇ ਹੀ ਕੱਟਣੇ।
ਉਹ ਜਿਹਦਾ ਦੇਸੀ ਦੂਸੀ ਦਾ ਪੈ ਜਾਂਦਾ ਫਰਕ ਕੰਪਨੀ ਦਾ ਟਾਇਰ ਤੇ ਨਾ ਉਹੀ ਰੇਟ।
ਇਹ ਕਿਸੇ ਹਾਂ ਯਾਰ ਤਾਂ ਇੱਕ ਵੀ ਉਹ ਦੇਖਣਾ ਹੈਗਾ, ਜੇ ਤੂੰ ਕਹੇਗਾ ਘਰ ਤੇ ਤੂੰ ਇਹਨੂੰ ਇੰਨਾ ਪਤਾ ਅੱਧੇ ਤੋਂ ਟੱਪਣ ਨਹੀਂ ਦੇਣਾ ਹੈਗੀ। ਤੇ ਬਾਅਦ ਤੂੰ ਇਹ ਗੱਲ ਕਹਿ ਦੇਗਾ ਆਹ ਮੇਰੇ ਤੋਂ ਦੀ ਦੇਖ ਲੈ ਮਾੜਾ ਜਿਹਾ ਆਪਦੇ ਮਨ ਨੂੰ ਜੇ ਤਾਂ ਮਾੜਾ ਜਿਹਾ ਸੋਚ ਹੋਣ ਲੱਗਾ ਮੇਰੇ ਕਹੇ ਤੋਂ ਤੁਸੀਂ ਆਹ ਪਵਾ ਕੇ ਲੈ ਜਾਓ, ਉਹਦੇ ਕਹੇ ਤੋਂ ਉਹ ਪਵਾ ਕੇ ਲੈ ਜਾਓ। ਹੈਂ, ਆਹ ਉਹ ਪਵਾ ਲਈਏ, ਉਹ ਪਵਾ ਲਵੇ ਕਹੇ।
ਉਹਨੇ ਪਾ ਦੇਣਾ। ਉਹ ਪਾ ਦੇ ਬਾਈ।
ਲੈ ਵੀ ਉਹ ਕਰ ਲਿਆ।
ਕਿਹੜਾ ਸਿਲੈਕਟ ਕਰ ਲਿਆ ਉਹ? ਲਓ ਜੀ, ਆਹ ਪਵਾਉਣਾ ਕਹਿੰਦੇ
ਮੈਂ ਮੈਂ ਨਹੀਂ ਬੋਲਿਆ ਹੈਗਾ।
ਨਾ, ਆਹ ਬੰਦੇ ਨੇ ਬਣਾਏ ਨੇ ਇਹ ਹਰਾਮੀ ਆ।
ਮੈਂ ਨਹੀਂ ਬੋਲਿਆ ਯਾਰ। ਆ ਪਾ ਤਾ
ਮੰਨ ਗਏ ਵੀ, ਮੰਨ ਗਏ, ਛੋਟੇ ਦੀ ਮੰਨ ਗਏ,
ਨਾ ਨਾ, ਮੈਂ ਕੀ ਗੱਲ
ਛੋਟੇ ਦੀ ਮੰਨ ਲਈ। ਲਓ ਜੀ, ਆਹ ਸਿਲੈਕਟ ਕਰ ਲਿਆ ਇਹਨਾਂ ਨੇ, ਪਰ ਮੇਰੇ ਉਹ ਪਸੰਦ ਸੀ।
ਮਾਮੇ ਦਾ ਮੁੰਡਾ ਅਗਲੇ ਦਾ।
ਮੇਰੇ ਵਾਲੇ ਟਰੈਕਟਰ ਦੇ ਵੀ ਆਹੀ ਪਾਏ ਹੋਏ ਨੇ ਆਪਣੇ, ਇਹ ਫਿੱਟ ਸੀਗੇ ਟਾਇਰ, ਤੇ ਇਹਨਾਂ ਨੇ ਤਾਂ ਫਿਰ ਆਹ ਸਿਲੈਕਟ ਕਰ ਲਏ। ਚਲੋ ਆਪੋ ਆਪਣੀ ਪਸੰਦ ਆ ਇਹਨਾਂ ਦੀ। ਹੁਣ ਤਾਂ ਫਿਰ ਪਾਰਟੀ ਛੋਟਾ ਦਊਗਾ।
ਇਹ ਜੇ ਇਹ ਕੰਮ ਕਰਨਾ ਨੇ ਤਾਂ ਪੈਸਾ ਪੂਸੇ ਦੇਖਿਆ ਜਾਂਦਾ। ਇਹ ਮੈਂ ਟਾਇਰ ਪਾਉਣਾ ਹੀ ਮੂਹਰਲੇ, ਉਹ ਭੈਣ ਧੱਕੇ ਨਾਲ ਹੀ ਬਾਹੂ ਕਹਿੰਦਾ ਨਹੀਂ ਹੁਣ ਚਾਰ ਆਪਣੀ ਲਵਾ ਦੇ, ਚੌਕੜਾ ਲੱਗ ਗਿਆ।
ਤੇਰੀ ਪਸੰਦ, ਤੇਰੀ ਪਸੰਦ ਲੱਗ ਗਈ ਹੁਣ।
ਹੈਂ
ਹੁਣ ਤਾਂ ਤੂੰ ਬਿਠਾਏਂਗਾ ਕਿ ਢਾਬੇ ਸਾਨੂੰ। ਚਲੋ ਵੀ ਕਰ ਲਿਆ ਸਿਲੈਕਟ ਭਾਈ ਆਹ।
ਠੀਕ ਹੈ।
ਓਕੇ ਆ
ਹਾਂ ਆਹ
ਹੈ
ਕਾਰਡ ਦਾ ਤੀਹ ਹਜ਼ਾਰ ਤੇ ਦਾ ਕੱਟਤਾ ਆਪਾਂ ਨੂੰ
ਬਿੱਲ। ਦੂਜੀ ਦੂਜੀ ਸਲਿੱਪ, ਬਾਕੀ ਸਲਿੱਪ ਵੀ ਕਢਾਓ।
ਨਹੀਂ ਬਾਬੂ ਜੀ, ਕੰਪਿਊਟਰ ਨਹੀਂ ਕੱਢ ਕੇ ਦੇ।
ਹੈ ਕੰਪਿਊਟਰ ਨੂੰ ਚਲਾਉਣਾ ਨਹੀਂ ਆਉਂਦਾ ਯਾਰ, ਜੇ ਪਹਿਲਾਂ ਕਹਿੰਦੇ ਮੈਂ ਕੰਪਿਊਟਰ ਨਾਲ ਬਣਵਾ ਦਿੰਦਾ।
ਪੱਕਾ ਬਿੱਲ ਦੇ ਦਿਓ ਜੀ,
ਪੱਕਾ ਹੀ ਹੈ ਫਿਰ ਤਾਂ
ਬਣਵਾ ਦਿਓ,
ਹੁਣ ਬਣਾ ਦੋ ਜੀ, ਕੋਈ
ਇਹ
ਬਣਵਾ ਦਿਓ ਜੀ, ਕੋਈ ਗੱਲ ਨਹੀਂ, ਬੈਠੇ ਹਾਂ।
ਗੱਲ ਨਹੀਂ।
ਨਾ ਗਿਆ ਮੁੰਡਾ ਹੁਣ ਕੰਪਿਊਟਰ ਵਾਲਾ ਲੈਣਾ, ਕੰਪਿਊਟਰ ਵਾਲਾ ਭੇਜ ਦਾਂਗੇ ਤੁਹਾਨੂੰ।
ਐਤਵਾਰ ਕਰਕੇ
ਹਾਂ ਚਾਹੀਦਾ ਜੀ ਉਹ।
ਉਹ ਕੰਪਿਊਟਰ ਫਿਰ ਤੁਹਾਨੂੰ ਜੀਐਸਟੀ ਨੰਬਰ ਦੇਣਾ ਪਊਗਾ ਨਾ।
ਨਹੀਂ, ਉਹਦੇ ਵੀ ਆਪਣੇ ਕੱਢੇ ਅਸੀਂ ਪਰਸੋਂ ਉੱਥੇ।
ਨਾ ਨਾ, ਜੇ ਤਾਂ ਜੀਐਸਟੀ ਲੈਣਾ ਰਿਫੰਡ ਫਿਰ ਤਾਂ ਕੰਪਿਊਟਰ ਵਾਲੇ ਦਾ ਫਾਇਦਾ ਹੈ, ਨਹੀਂ ਤਾਂ ਕੋਈ ਫਰਕ ਨਹੀਂ ਹੈਗਾ। ਉਹ ਤਾਂ ਜਿਹੜਾ ਜੀਐਸਟੀ ਰਿਫੰਡ ਲੈਂਦੇ ਆ ਨਾ, ਉਹਦੇ ਵਿੱਚ ਟੈਕਸ ਅੱਡ ਕਰ ਦਿੰਦੇ ਹਾਂ ਅਸੀਂ।
ਹੂੰ
ਜਿਵੇਂ ਅਸੀਂ ਟੈਕਸ ਅੱਡ ਕਰ ਦਾਂਗੇ, ਜਿਹੜਾ ਉਂਝ ਹੁੰਦਾ ਉਹ 'ਚ ਟੈਕਸ ਅੱਡ ਕਰਨ ਦੀ ਲੋੜ ਨਹੀਂ ਪੈਂਦੀ। ਉਹ ਸਾਹ ਫਰਕ ਹੈ ਕੰਪਿਊਟਰ ਵਾਲੇ ਦਾ।
ਤੇਰਾ ਬਿੱਲ ਚੱਲੂ, ਤੇਰੇ ਨੂੰ ਵੀ ਚੱਲਣਾ ਚਾਹੀਦਾ, ਜਿੱਥੇ ਮਰਜ਼ੀ, ਕੁਛ ਨਹੀਂ ਕਰਨਾ ਇਹਨੇ।
ਪੂਰਾ ਜਿੱਥੇ ਮਰਜ਼ੀ ਚਲਾਓ। ਹਾਂ,
ਠੀਕ ਆ,
ਉੱਥੇ ਹਨਾ, ਉਹਦੇ ਕੰਪਿਊਟਰ ਨਾਲ ਕੱਢੇ ਸੀ ਆਪਣੇ ਕੱਟੇ ਸੀ।
ਉਹ ਫਿਰ ਮੁੰਡਾ ਵੀ ਉਹ ਐ ਨਹੀਂ ਜੀ, ਜਿਵੇਂ ਤੁ- ਤੁਹਾਡੇ ਕੋਲ ਜੀਐਸਟੀ ਨੰਬਰ ਹੈ, ਤੁਸੀਂ
ਚੱਲ ਤੁਸੀਂ ਕਢਾ ਦਿਓ।
ਮੈਂ ਕੋਈ ਨਾ ਕੋਈ
ਰਿਫੰਡ ਲੈਣਾ ਹੈ।
ਹਾਂ
ਆਪਣਾ ਬਿੱਲ ਚੱਲਣਾ ਚਾਹੀਦਾ ਕਿ ਤੇਰੇ
ਹਾਂ, ਉਹ ਫਿਰ
ਹਾਂ,
ਹਾਂ
ਜੀਐਸਟੀ ਨੰਬਰ ਪਾ ਕੇ ਉਹਦਾ ਟੈਕਸ ਅੱਡ ਕਰ ਦਿੰਦੇ ਆ।
ਨਾ ਠੀਕ ਹੈ ਜੀ,
ਬਸ ਸਾਡਾ ਤਾਂ ਬੈਸ ਤੁਹਾਡੇ ਲਵੇ ਚੱਲਣਾ।
ਸਾਡੇ ਲਈ ਚੱਲਣਾ ਚਾਹੀਦਾ, ਜਿੱਥੇ ਮਰਜ਼ੀ ਇੱਕ ਉਹ ਨਹੀਂ ਕਰਨਾ।
ਚਲੋ ਵੀ ਬਣ ਗਈ ਬਾਤ।
ਲਓ ਜੀ, ਆਪਾਂ ਪਹੁੰਚ ਗਏ ਹਾਂ ਬਰਨਾਲੇ ਦੇ ਟਾਇਰ ਪਵਾ ਕੇ ਬਾਂਸੀ ਪੂਰੀਆਂ ਵਾਲੇ ਦੇ ਪੂਰੀਆਂ ਖਾਣ ਲੱਗੇ ਹਾਂ। ਅੱਜ ਆਪਾਂ ਨੂੰ ਸਕੂਲ ਤੋਂ ਛੁੱਟੀ ਸੀ ਤੇ ਇਹਨੇ ਗਗਨੇ ਨੇ ਪਵਾਏ ਨੇ ਆਪਣੇ ਟਰੈਕਟਰ ਦੇ ਟਾਇਰ ਤੇ ਕਹਿੰਦਾ ਹੁਣ ਪੂਰੀਆਂ ਖਾਣੀਆਂ ਨੇ। ਆਪਾਂ ਪੂਰੀਆਂ ਖਾਣ ਆ ਗਏ ਹਾਂ ਬਾਂਸੀ ਦੇ। ਲਓ ਵੀ, ਨੀਚੇ ਪੂਰੀਆਂ ਬਣ ਰਹੀਆਂ ਨੇ। ਬਰਨਾਲੇ ਦੇ ਵਿੱਚ ਪੂਰੀ ਮਸ਼ਹੂਰ ਆ ਇਹਦੀ ਪੂਰੀ।
ਉਹਨਾਂ ਦੇ ਹੁਣ ਗੱਡੀ ਲੈ ਕੇ ਆਉਂਦੇ ਨੇ
ਤੇ ਆਪਾਂ ਉੱਪਰ ਆ ਗਏ ਹਾਂ, ਨੀਚੇ ਕਾਫੀ ਜਾਣੇ ਬੈਠੇ ਸੀ, ਉੱਪਰ ਖਾਲੀ ਪਿਆ ਸੀ। ਮੈਂ ਕਿਹਾ ਚੱਲ ਉੱਪਰ ਬਹਿ ਕੇ ਖਾਂਦੇ ਹਾਂ। ਇੱਥੇ ਆ ਗਏ।
ਇਹ ਤਾਂ ਹੈਗਾ ਫਿਰ ਪਰਿਵਾਰ ਹੀ ਆਪਣੇ ਦੋ ਹੀ ਹੋਣ ਤੇ ਬੱਚੇ ਜਾਂ ਨਹੀਂ।
ਲਓ ਜੀ, ਆ ਗਈਆਂ ਪੂਰੀਆਂ ਸਾਡੀਆਂ।
ਗਗਨ ਨੇ ਚੱਕ ਲੀਆਂ ਉਹ ਵੀ ਦੱਸ।
ਲਓ ਵੀ, ਉਹ ਤਾਂ ਚੱਲ ਗਏ ਗਗਨੇ ਉਰੇ ਤਾਂ ਕਾਲੇ ਹੋਰੇ ਲੈ ਗਏ ਟਰੈਕਟਰ ਘਰ ਨੂੰ। ਤੇ ਗਗਨਾ ਇੱਥੇ ਕਹਿੰਦਾ ਮੈਂ ਡੀ ਮਾਰਟ 'ਚ ਜਾ ਕੇ ਆਉਣਾ। ਪੂਰੀਆਂ ਖਾਣ ਲੱਗੇ ਸੀ ਅਸੀਂ ਤੇ ਪੂਰੀਆਂ ਪਾਰੀਆਂ ਖਾ ਕੇ ਉਹ ਡੀ ਮਾਰਟ ਤੋਂ ਲੰਘ ਗਏ ਤੇ ਮੈਂ ਕੁਛ ਸਮਾਨ ਲੈਣਾ ਸੀ, ਉਹਦੇ ਕਰਕੇ ਮੈਂ ਬਰਨਾਲੇ ਆਇਆ ਸੀ, ਉਹਨਾਂ ਨੂੰ ਤਾਂ ਮਿਲ ਗਿਆ ਸੀ ਮੈਂ। ਤੇ ਮੇਰਾ ਕੰਮ ਬਣਿਆ ਨਹੀਂ ਹੈਗਾ, ਮੈਨੂੰ ਜੋ ਸਮਾਨ ਲੈਣਾ ਸੀ ਮੈਂ ਉਹ ਮਿਲਿਆ ਨਹੀਂ। ਤੇ ਹੁਣ ਆਪਾਂ ਘਰ ਨੂੰ ਚੱਲਦੇ ਹਾਂ, ਗਰਮੀ ਬਹੁਤ ਜ਼ਿਆਦਾ ਹੋ ਗਈ। ਤੇ ਹੁਣ ਆਪਾਂ ਇੱਥੇ ਰੁਕੇ ਹਾਂ I T I ਚੌਂਕ। ਇੱਥੇ ਗੂੰਦ ਕਤੀਰਾ ਬਣਾਉਂਦਾ ਬਾਈ। ਮੈਂ ਕਿਹਾ ਚਲੋ ਕੁਛ ਠੰਡਾ ਵੀ ਖਾ ਪੀ ਲਈਏ ਤੇ ਫਿਰ ਚੱਲਦੇ ਹਾਂ ਆਪਾਂ ਘਰ ਨੂੰ। ਇੱਥੋਂ ਗੂੰਦ ਕਤੀਰਾ ਪੀਣ ਲੱਗੇ ਹਾਂ।